ਮਨੁੱਖੀ ਰਿਸ਼ਤੇ ਵੀ ਧੁੰਦ ਵਰਗੇ ਹੋ ਗਏ ਨੇ। ਜਿਵੇਂ ਧੁੰਦ ਦੇ ਵਿੱਚ ਸਾਨੂੰ ਕੁਛ ਨਜ਼ਰ ਨਹੀਂ ਆਉਂਦਾ ਦੂਰ ਤੱਕ, ਜਾਂ ਅਸੀਂ ਦੂਰ ਤੱਕ ਵੇਖਣਾ ਨਹੀਂ ਚਾਹੁੰਦੇ, ਇਸੇ ਤਰ੍ਹਾਂ ਹੀ ਅੱਜ ਦੇ ਕੁਝ ਲੋਕਾਂ ਨੇ ਰਿਸ਼ਤੇ ਬਣਾ ਲਏ ਨੇ ਕਿ ਜੇ ਕਿਸੇ ਰਿਸ਼ਤੇਦਾਰ ਨਾਲ ਕੋਈ ਕੰਮ ਹੋਵੇ ਜਾਂ ਸਾਂਝ ਹੋਵੇ ਜਾਂ ਲੋੜ ਹੋਵੇ, ਤਾਂ ਲੋਕਾਂ ਨੂੰ ਉਹ ਰਿਸ਼ਤੇਦਾਰ ਦੂਰ ਤੱਕ ਦਿਸ ਪੈਂਦਾ ਕਿ ਸਾਡਾ ਫਲਾਨੀ ਥਾਂ 'ਤੇ ਰਿਸ਼ਤੇਦਾਰ ਬੈਠਾ, ਅਤੇ ਉਹਦੇ ਨਾਲ ਬੜੇ ਅਦਬ ਅਤੇ ਮਾਣ ਦੇ ਨਾਲ ਪੇਸ਼ ਆਉਣਗੇ, ਸਾਡਾ ਫਲਾਨਾ ਰਿਸ਼ਤੇਦਾਰ, ਢੀਂਗੜਾ ਰਿਸ਼ਤੇਦਾਰ। ਕਈਆਂ ਲੋਕਾਂ ਦੀ ਸੋਚ ਹੈ, ਜੇ ਰਿਸ਼ਤੇਦਾਰ ਨਾਲ ਕੋਈ ਕੰਮ ਨਹੀਂ ਆ, ਜੇ ਰਿਸ਼ਤੇਦਾਰਾਂ ਦੀ ਕੋਈ ਲੋੜ ਨਹੀਂ ਹੈ ਜ਼ਿੰਦਗੀ ਵਿੱਚ ਜਾਂ ਕਿਸੇ ਵੀ ਤਰ੍ਹਾਂ ਦਾ ਕੰਮ ਨਹੀਂ ਪੈਣਾ, ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਉਹਨੂੰ ਰਿਸ਼ਤੇਦਾਰ ਨੂੰ ਕਵਾਉਂਦੇ ਹੀ ਨਹੀਂ। ਉਸ ਰਿਸ਼ਤੇਦਾਰ ਨੂੰ ਕਿੰਨਾ ਕਿੰਨਾ ਸਮਾਂ ਫੋਨ ਨਹੀਂ ਕਰਦੇ, ਸੱਦਦੇ ਨਹੀਂ, ਮਿਲਦੇ ਨਹੀਂ, ਵਰਤਦੇ ਨਹੀਂ। ਇੱਦਾਂ ਕੀ ਹੋ ਰਿਹਾ ਕਿ ਸਾਡੇ ਸਮਾਜ ਦੇ ਵਿੱਚ ਰਿਸ਼ਤਿਆਂ 'ਤੇ ਬਹੁਤ ਗੂੜ੍ਹੀ ਧੁੰਦ ਜਿਹੜੀ ਆ ਪੈਂਦੀ ਜਾ ਰਹੀ ਆ। ਇਹ ਧੁੰਦ ਜਿਹੜੀ ਆ ਫਿਰ ਸਾਡੇ ਰਿਸ਼ਤਿਆਂ ਨੂੰ ਨਹੀਂ ਇਕੱਲਾ ਖਤਮ ਕਰਦੀ, ਸਾਡੀ ਸੋਚ ਨੂੰ ਵੀ ਖਤਮ ਕਰ ਰਹੀ ਆ। ਜਿਹੜੇ ਲੋਕਾਂ ਨੇ ਪਿਛਲੇ ਸਮਿਆਂ ਦੇ ਵਿੱਚ ਇੱਦਾਂ ਦੀ ਜ਼ਿੰਦਗੀ ਜੀ ਕਿ ਉਹਨਾਂ ਨੂੰ ਆਪਣੇ ਰਿਸ਼ਤੇਦਾਰ ਸਿਰਫ ਕੰਮ ਨਾਲ ਹੀ ਮਤਲਬ ਰੱਖਿਆ, ਕੰਮ ਨਾਲ ਹੀ ਮਿਲਵਰਤਨ ਬਣਾ ਕੇ ਰੱਖਿਆ, ਅੱਜ ਉਹ ਤੁਸੀਂ ਵੇਖਿਓ ਲੋਕ, ਉਹਨਾਂ ਦੇ ਘਰਾਂ ਦੇ ਵਿੱਚ ਬਹੁਤ ਸਾਰੀਆਂ ਮਾਨਸਿਕ ਪਰੇਸ਼ਾਨੀਆਂ, ਲੜਾਈ ਝਗੜਾ, ਖਾਲੀਪਨ, ਮਨ ਨਹੀਂ ਲੱਗਦਾ, ਪਰੇਸ਼ਾਨ ਰਹਿਣਾ, ਅਤੇ ਜੀਅ ਕਰਦਾ ਉਹਨਾਂ ਦਾ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਮਿਲੀਏ, ਵਰਤੀਏ, ਬੋਲੀਏ, ਗੱਲ ਕਰੀਏ, ਪਰ ਅਫਸੋਸ ਫਿਰ ਦੂਜੇ ਰਿਸ਼ਤੇਦਾਰ ਉਹਨਾਂ ਤੋਂ ਦੂਰੀ ਬਣਾ ਲੈਂਦੇ ਨੇ। ਜਿਹੜੇ ਲੋਕ ਇੰਜ ਦੀ ਸੋਚ ਰੱਖਦੇ ਕਿ ਸਾਨੂੰ ਰਿਸ਼ਤੇਦਾਰਾਂ ਦੀ ਲੋੜ ਨਹੀਂ ਆ, ਸਾਡੇ ਕੋਲ ਪੈਸੇ ਹੈਗੇ ਆ, ਪੈਸੇ ਆ ਅਤੇ ਸਭ ਕੁਛ ਹੈਗਾ, ਉਹ ਗੱਲ ਯਾਦ ਰੱਖਣ ਕਿ ਉਹਨਾਂ ਕੋਲ ਰਿਸ਼ਤਿਆਂ ਦੀ ਬੜੀ ਕਮੀ ਰਵੇਗੀ। ਫਿਰ ਉਹਨਾਂ ਦੀ ਜਿਹੜੀ ਔਲਾਦ ਆ ਉਹਦੇ ਵਿੱਚ ਵੀ ਬੜੀ ਵੱਡੀ ਪ੍ਰੋਬਲਮ ਆਵੇਗੀ। ਉਹ ਕੜੀ ਆਪਣੇ ਰਿਸ਼ਤੇਦਾਰਾਂ ਨੂੰ, ਮਾਸੀਆਂ, ਮਾਮੀਆਂ, ਭੂਆ, ਫੁੱਫੜ ਦੇ ਰਿਸ਼ਤੇ ਜਿਹੜੇ ਨੇ ਚਾਚੇ ਤਾਏ ਦੇ, ਉਹ ਉਹਨਾਂ ਨੂੰ ਨਹੀਂ ਮਿਲੂਗੀ, ਉਹਨਾਂ ਨਾਲ ਬੋਲੂਗੀ ਨਹੀਂ, ਉਹਨਾਂ ਨਾਲ ਬਹਿਣ ਖੁੱਲਣ ਉੱਠਣ ਘੱਟ ਜਾਵੇਗਾ। ਇਹਦੇ ਨਾਲ ਕੀ ਹੋਏਗਾ ਕਿ ਉਹ ਬੱਚਾ ਜਦੋਂ ਅਗਾਂਹ ਤੀਜੀ ਪੀੜ੍ਹੀ 'ਚ ਉਹਦੀ ਪ੍ਰਵੇਸ਼ ਕਰੂਗੀ, ਉਹਦੇ ਵਿੱਚ ਉਹ ਉਹਨਾਂ ਦੇ ਖਾਨਦਾਨ ਦੇ ਜਿਹੜੇ ਬੱਚੇ ਹੋਣਗੇ ਉਹ ਮਾਨਸਿਕ ਰੋਗੀ ਪੈਦਾ ਹੋਣਗੇ। ਉਹਨਾਂ ਨੂੰ ਦੌਰੇ ਪੈਣੇ, ਉਹਨਾਂ ਨੂੰ ਆਤਮ ਹੱਤਿਆ ਕਰਨੀਆਂ, ਉਹਨਾਂ ਦਾ ਖਾਲੀਪਨ ਵਧਣਾ, ਇਹ ਸਾਰੀਆਂ ਬਿਮਾਰੀਆਂ, ਬੀ ਪੀ ਵਧਣਾ, ਮਤਲਬ ਆਤਮ ਹੱਤਿਆ ਅਤੇ ਮਾਮੂਲੀ ਜਿਹੀਆਂ ਗੱਲਾਂ ਵੱਲ ਪ੍ਰਵੇਸ਼ ਹੋ ਜਾਵੇਗਾ। ਇਸ ਕਰਕੇ ਮੈਂ ਸਮਝਦਾ ਕਿ ਸਾਡੇ ਸਾਰੇ ਭੈਣ ਭਰਾਵਾਂ ਨੂੰ, ਜਿਵੇਂ ਕੁਦਰਤ ਨੇ ਧੁੰਦ ਨੂੰ ਹਟਾਉਣ ਲਈ ਸੂਰਜ ਰੱਖਿਆ ਹੋਇਆ, ਸਾਨੂੰ ਵੀ ਆਪਣੇ ਗਿਆਨ ਦਾ ਸੂਰਜ ਉਦੇ ਕਰਨਾ ਚਾਹੀਦਾ। ਸਾਨੂੰ ਆਪਣੀਆਂ ਫੁਕਰੀ ਸੋਚ ਤੋਂ, ਸਾਨੂੰ ਆਪਣੇ ਸਵਾਰਥਾਂ ਵਾਲੀ ਸੋਚ ਨੂੰ ਪਰੇ ਕਰਨਾ ਚਾਹੀਦਾ ਅਤੇ ਸਾਨੂੰ ਭੈਣ ਭਰਾਵਾਂ ਦੇ ਵਾਂਗ ਇੱਕ ਦੂਜੇ ਦੇ ਕੰਮ ਆਉਣਾ ਚਾਹੀਦਾ। ਜੇ ਕੋਈ ਸਾਡਾ ਰਿਸ਼ਤੇਦਾਰ ਕਮਜ਼ੋਰ ਆ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਦੀ ਇੱਜ਼ਤ ਨਾ ਕਰੀਏ, ਉਹਨੂੰ ਅਸੀਂ ਮਾਣ ਨਾ ਦਈਏ, ਉਹਨੂੰ ਪਿਆਰ ਨਾ ਕਰੀਏ। ਸਾਨੂੰ ਉਹਦੇ ਨਾਲ ਵੀ ਇੱਜ਼ਤ, ਮਾਣ ਅਤੇ ਪਿਆਰ ਦੇਣਾ ਚਾਹੀਦਾ। ਸਾਨੂੰ ਉਹਦੀ ਖੂਬ ਇੱਜ਼ਤ ਕਰਨੀ ਚਾਹੀਦੀ, ਉਹਨੂੰ ਉੱਚਾ ਚੁੱਕਣਾ ਚਾਹੀਦਾ।
ਤੇ ਇਹਦੇ ਨਾਲ ਇਹ ਨਹੀਂ ਕਿ ਜੇ ਸਾਡਾ ਕੋਈ ਰਿਸ਼ਤੇਦਾਰ ਉੱਚਾ ਆ ਤੇ ਅਸੀਂ ਉਹਦੇ ਨਾਲ ਈਰਖਾ ਕਰੀਏ, ਉਹਦੇ ਨਾਲ ਲੜਾਈ ਪਾਈਏ, ਝਗੜਾ ਪਾਈਏ, ਉਹਦੇ ਨਾਲ ਮਿਸਬਿਹੇਵ ਕਰੀਏ। ਸਾਨੂੰ ਇਹ ਕੰਮ ਨਹੀਂ ਕਰਨੇ ਚਾਹੀਦੇ। ਆਓ ਰਲ ਮਿਲ ਕੇ ਰਿਸ਼ਤਿਆਂ ਨੂੰ ਸੋਹਣਾ ਬਣਾਈਏ। ਜੇ ਆਪਾਂ ਨਹੀਂ ਬਣਾਵਾਂਗੇ ਤਾਂ ਫਿਰ ਕੌਣ ਬਣਾਵੇਗਾ? ਤੇ ਜੇ ਰਿਸ਼ਤੇ ਸਾਡੇ ਕਮਜ਼ੋਰ ਹੋ ਗਏ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ, ਪੀੜ੍ਹੀਆਂ ਜਿਹੜੀਆਂ ਨੇ, ਉਹ ਬਿਮਾਰੀ ਦਾ ਘਰ ਬਣਨਗੀਆਂ ਤੇ ਅਸੀਂ ਵੀ ਬਿਮਾਰੀ ਦਾ ਘਰ ਬਣਾਂਗੇ। ਮੈਂ ਤੁਹਾਡਾ ਆਪਣਾ principal Bachittar Singh Tarsikka.